ਇਸ ਵਕਤ ਦੀ ਵੱਡੀ ਖਬਰ, ਭਾਰਤ ਪਾਕਿਸਤਾਨ ਵਿਵਾਦ ਨੂੰ ਲੈ ਕੇ ਭਾਰਤ ਸਰਕਾਰ ਨੇ ਪੰਜਾਬ ਦੇ ਫਿਰੋਜ਼ਪੁਰ ਨੂੰ ਅੱਧੇ ਘੰਟੇ ਦੇ ਲਈ ਛਾਵਨੀ 'ਚ ਤਬਦੀਲ ਕਰਨ ਦੇ ਹੁਕਮ ਦਿੱਤੇ ਨੇ। ਹਾਂਜੀ, ਤੁਹਾਨੂੰ ਦੱਸ ਦਈਏ, ਫਿਰੋਜ਼ਪੁਰ ਨੂੰ ਅੱਜ ਰਾਤ 9 ਵਜੇ ਤੋਂ ਲੈ ਕੇ 9:30 ਵਜੇ ਤੱਕ BLACK OUT ਕਰਨ ਦੇ ਆਰਡਰ ਦਿੱਤੇ ਗਏ ਨੇ। BLACK OUT ਮਤਲਬ ਕਿ ਰਾਤ ਨੂੰ ਫਿਰੋਜ਼ਪੁਰ ਦੇ ਵਿੱਚ ਇੱਕ ਮੌਕ ਡਰਿਲ ਕੀਤੀ ਜਾਊਗੀ। ਭਾਰਤ ਦੀ ਆਰਮੀ ਦੇ ਜੋ ਸਿਪਾਹੀ ਨੇ, ਉਹ ਇੱਥੇ ਮੌਕ ਡਰਿਲ ਕਰਨਗੇ। BLACK OUT ਦਾ ਮਤਲਬ ਪੂਰਾ ਸ਼ਹਿਰ ਜਿਹੜਾ ਹੈ ਉਹ ਹਨੇਰੇ ਵਿੱਚ ਹੋ ਜਾਊਗਾ। ਪੂਰੇ ਸ਼ਹਿਰ ਨੂੰ ਇੱਕ ਵੀ ਜਿਹੜਾ ਲੋਕ ਹੈ ਉਹ ਬਾਹਰ ਨਹੀਂ ਨਿਕਲ ਸਕਣਗੇ। BLACK OUT, ਤੁਹਾਨੂੰ ਦੱਸ ਦਈਏ ਕਿ ਇਹ ਜੰਗ ਜਦੋਂ ਹੁੰਦੀ ਹੈ, ਉਦੋਂ ਸਰਕਾਰਾਂ ਇਹ BLACK OUT ਕਰਦੀਆਂ ਨੇ। ਜੋ ਭਾਰਤ ਸਰਕਾਰ ਨੇ ਮੌਕ ਡਰਿਲ ਰੱਖੀ ਹੈ, ਇਸ ਮੌਕ ਡਰਿਲ ਦੇ ਵਿੱਚ ਮਤਲਬ ਕਿ ਸਿੱਧੇ ਤੌਰ ਤੇ ਕਹਿ ਦਈਏ ਕਿ ਫਿਰੋਜ਼ਪੁਰ ਦੇ ਜਨਤਾ ਨੂੰ ਇੱਕ ਆਦੇਸ਼ ਦਿੱਤੇ ਗਏ ਨੇ ਕਿ ਰਾਤ ਨੂੰ 9 ਤੋਂ ਲੈ ਕੇ 9:30 ਵਜੇ ਤੱਕ ਨਾ ਘਰ ਦੀ ਨਾ ਬਾਹਰ ਇੱਕ ਵੀ ਲਾਈਟ ਨਾ ਬਾਲੀ ਜਾਵੇ, ਕਿਉਂਕਿ BLACK OUT ਦਾ ਮਤਲਬ ਇਹੀ ਹੁੰਦਾ ਹੈ ਕਿ ਜਦੋਂ ਜੰਗ ਲੱਗੀ ਹੁੰਦੀ ਹੈ, BLACK OUT ਦੇ ਦੌਰਾਨ ਅਗਰ ਕਿਸੇ ਵੀ ਜਗ੍ਹਾ ਤੇ ਹਲਕੀ ਜਿਹੀ ਰੋਸ਼ਨੀ ਦਿਖਦੀ ਹੈ, ਤਾਂ ਜਿਹੜੇ ਦੂਸਰੇ ਦੇਸ਼ ਦੇ ਸੈਨਾ ਹੁੰਦੀ ਹੈ, ਉਹਨਾਂ ਵੱਲੋਂ ਉੱਥੇ ਅਟੈਕ ਕੀਤਾ ਜਾਂਦਾ। ਤਾਂ ਮਤਲਬ ਕਿ ਭਾਰਤ ਸਰਕਾਰ ਜਿਹੜੀ ਹੈ ਉਹ ਤਿਆਰੀਆਂ 'ਚ ਇਸ ਵਕਤ ਜੁਟ ਚੁੱਕੀ ਹੈ। ਭਾਰਤ ਸਰਕਾਰ ਜਿਹੜੀ ਹੈ ਉਸ ਨੇ ਆਰਮੀ ਨੂੰ ਜੋ ਸੰਦੇਸ਼ ਦਿੱਤੇ ਨੇ ਕਿ ਤੁਹਾਨੂੰ ਖੁੱਲ੍ਹੇ ਹੱਥ ਦਿੱਤੇ ਗਏ ਨੇ ਹੱਥ ਵੀ ਜੋ ਮਰਜ਼ੀ ਕਰੋ, ਜਿਸ ਕਾਰਨ ਭਾਰਤ ਸਰਕਾਰ ਦੇ ਵੱਲੋਂ ਭਾਰਤ ਦੀ ਜਿਹੜੀ ਆਰਮੀ ਹੈ ਉਸਨੇ ਫਿਰੋਜ਼ਪੁਰ ਦੇ ਵਿੱਚ ਇਹ ਮੌਕ ਡਰਿਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਵਕਤ ਦੀ ਵੱਡੀ ਖਬਰ, ਭਾਰਤ ਪਾਕਿਸਤਾਨ ਵਿਵਾਦ ਨੂੰ ਲੈ ਕੇ ਭਾਰਤ ਸਰਕਾਰ ਨੇ ਪੰਜਾਬ ਦੇ ਫਿਰੋਜ਼ਪੁਰ ਨੂੰ ਅੱਧੇ ਘੰਟੇ ਦੇ ਲਈ ਛਾਵਨੀ 'ਚ ਤਬਦੀਲ ਕਰਨ ਦੇ ਹੁਕਮ ਦਿੱਤੇ ਨੇ। ਹਾਂਜੀ, ਤੁਹਾਨੂੰ ਦੱਸ ਦਈਏ, ਫਿਰੋਜ਼ਪੁਰ ਨੂੰ ਅੱਜ ਰਾਤ 9 ਵਜੇ ਤੋਂ ਲੈ ਕੇ 9:30 ਵਜੇ ਤੱਕ BLACK OUT ਕਰਨ ਦੇ ਆਰਡਰ ਦਿੱਤੇ ਗਏ ਨੇ। BLACK OUT ਮਤਲਬ ਕਿ ਰਾਤ ਨੂੰ ਫਿਰੋਜ਼ਪੁਰ ਦੇ ਵਿੱਚ ਇੱਕ ਮੌਕ ਡਰਿਲ ਕੀਤੀ ਜਾਊਗੀ। ਭਾਰਤ ਦੀ ਆਰਮੀ ਦੇ ਜੋ ਸਿਪਾਹੀ ਨੇ, ਉਹ ਇੱਥੇ ਮੌਕ ਡਰਿਲ ਕਰਨਗੇ। BLACK OUT ਦਾ ਮਤਲਬ ਪੂਰਾ ਸ਼ਹਿਰ ਜਿਹੜਾ ਹੈ ਉਹ ਹਨੇਰੇ ਵਿੱਚ ਹੋ ਜਾਊਗਾ। ਪੂਰੇ ਸ਼ਹਿਰ ਨੂੰ ਇੱਕ ਵੀ ਜਿਹੜਾ ਲੋਕ ਹੈ ਉਹ ਬਾਹਰ ਨਹੀਂ ਨਿਕਲ ਸਕਣਗੇ। BLACK OUT, ਤੁਹਾਨੂੰ ਦੱਸ ਦਈਏ ਕਿ ਇਹ ਜੰਗ ਜਦੋਂ ਹੁੰਦੀ ਹੈ, ਉਦੋਂ ਸਰਕਾਰਾਂ ਇਹ BLACK OUT ਕਰਦੀਆਂ ਨੇ। ਜੋ ਭਾਰਤ ਸਰਕਾਰ ਨੇ ਮੌਕ ਡਰਿਲ ਰੱਖੀ ਹੈ, ਇਸ ਮੌਕ ਡਰਿਲ ਦੇ ਵਿੱਚ ਮਤਲਬ ਕਿ ਸਿੱਧੇ ਤੌਰ ਤੇ ਕਹਿ ਦਈਏ ਕਿ ਫਿਰੋਜ਼ਪੁਰ ਦੇ ਜਨਤਾ ਨੂੰ ਇੱਕ ਆਦੇਸ਼ ਦਿੱਤੇ ਗਏ ਨੇ ਕਿ ਰਾਤ ਨੂੰ 9 ਤੋਂ ਲੈ ਕੇ 9:30 ਵਜੇ ਤੱਕ ਨਾ ਘਰ ਦੀ ਨਾ ਬਾਹਰ ਇੱਕ ਵੀ ਲਾਈਟ ਨਾ ਬਾਲੀ ਜਾਵੇ, ਕਿਉਂਕਿ BLACK OUT ਦਾ ਮਤਲਬ ਇਹੀ ਹੁੰਦਾ ਹੈ ਕਿ ਜਦੋਂ ਜੰਗ ਲੱਗੀ ਹੁੰਦੀ ਹੈ, BLACK OUT ਦੇ ਦੌਰਾਨ ਅਗਰ ਕਿਸੇ ਵੀ ਜਗ੍ਹਾ ਤੇ ਹਲਕੀ ਜਿਹੀ ਰੋਸ਼ਨੀ ਦਿਖਦੀ ਹੈ, ਤਾਂ ਜਿਹੜੇ ਦੂਸਰੇ ਦੇਸ਼ ਦੇ ਸੈਨਾ ਹੁੰਦੀ ਹੈ, ਉਹਨਾਂ ਵੱਲੋਂ ਉੱਥੇ ਅਟੈਕ ਕੀਤਾ ਜਾਂਦਾ। ਤਾਂ ਮਤਲਬ ਕਿ ਭਾਰਤ ਸਰਕਾਰ ਜਿਹੜੀ ਹੈ ਉਹ ਤਿਆਰੀਆਂ 'ਚ ਇਸ ਵਕਤ ਜੁਟ ਚੁੱਕੀ ਹੈ। ਭਾਰਤ ਸਰਕਾਰ ਜਿਹੜੀ ਹੈ ਉਸ ਨੇ ਆਰਮੀ ਨੂੰ ਜੋ ਸੰਦੇਸ਼ ਦਿੱਤੇ ਨੇ ਕਿ ਤੁਹਾਨੂੰ ਖੁੱਲ੍ਹੇ ਹੱਥ ਦਿੱਤੇ ਗਏ ਨੇ ਹੱਥ ਵੀ ਜੋ ਮਰਜ਼ੀ ਕਰੋ, ਜਿਸ ਕਾਰਨ ਭਾਰਤ ਸਰਕਾਰ ਦੇ ਵੱਲੋਂ ਭਾਰਤ ਦੀ ਜਿਹੜੀ ਆਰਮੀ ਹੈ ਉਸਨੇ ਫਿਰੋਜ਼ਪੁਰ ਦੇ ਵਿੱਚ ਇਹ ਮੌਕ ਡਰਿਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ।